ਮਤਲਬ ਤੁਸਮ ਜੀ ਐਸਟੀਬੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕੋਲੋਂ ਸਤਿਕਾਰ ਕੀਤਾ। ਇਸ ਕਿਉਂ? ਮਤਲਬ ਮੈਨੂੰ ਮੈਂ ਤਾਂ ਮਤਲਬ ਜੇ ਮੋٹے ਤੋਂ ਕਹਿਣਾ ਹੋਵੇ ਤਾਂ ਇਹ ਹੈ ਕਿ ਮਤਲਬ ਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਕਾਲੀ ਦਲ ਇੱਕ ਪਾਸੇ ਹੈ ਇੱਕ ਪਾਸੇ ਬਾਦਲ ਪਰਵਾਦ ਹੈ। ਬਾਦਲ ਪਰਵਾਦ ਲੋਕਾਂ ਦੇ ਮਨਾਂ 'ਚ ਉਲਸ ਚੁੱਕਾ ਤੇ ਪਾਰਟੀ ਦੇ ਮਨਾਂ 'ਚ ਵੀ ਉਲਸ ਚੁੱਕਾ। ਉਹਨਾਂ ਧੱਕੇ ਨਾਲ ਕਾਲੀ ਦਲ ਤੇ ਕਬਜ਼ਾ ਕਰਨ ਚਾਹੁੰਦੇ। ਉਹ ਜਿਹੜਾ ਕਬਜ਼ਾ ਕਰਨਾ ਚਾਹੁੰਦੇ ਆ ਉਹੀ ਇੱਕ ਲੜਾਈ ਚੱਲ ਰਹੀ ਪੰਜਾਬ ਦੇ ਵਿੱਚ ਉਹ ਥੋੜੇ ਜਿਹੇ ਆਗੇ ਹੋਰ ਬਾਕੀ ਵੀ ਛੱਡ ਜਾਣਗੇ ਉਹ ਮੇਰਾ ਖਿਆਲ ਜਿਹੜੇ ਤਾਂ ਮੀ ਸਾਹਿਬ ਗਏ ਉਹ ਵੀ ਇਸੇ ਕਰਕੇ ਗਏ ਕਿਉਂਕਿ ਉਹ ਧਮੀ ਸਾਹਿਬ ਚੰਗੇ ਬੰਦੇ ਸੀਗੇ ਉਹਦੇ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠੀ ਪੋਲਿਟਿਕਸ ਜਿਹੜੀ ਆ ਕਿਉਂਕਿ ਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਐਂਜੀਪੀਸੀ ਦੇ ਪਰ ਤੇ ਕਬਜ਼ਾ ਵੀ ਉਸ ਪਰਿਵਾਰ ਦਾ ਔਰ ਸਰ ਉਹਨਾਂ ਨੇ ਜਿਹੜੀਆਂ ਧਾਰਮਿਕ ਮਰਿਆਦਾ ਸੀਗੀਆਂ ਸਾਰੀਆਂ ਹੀ ਉਹ ਕੱਕ ਸਿਕਤੰਦਿਆਂ ਦਾ ਤਾਅ ਮੁਕ ਮਹੱਤਵ ਜਿਹੜੀਆਂ ਸਾਰੀਆਂ ਖਤਮ ਕਰਤੀਆਂ ਕਾਲ ਤੱਕ ਦੇ ਜਿਹੇ ਦਾ ਨੂੰ ਗਲਤ ਜਿਹੜਾ ਉਹਨਾਂ ਕੋ ਗਲਤ ਕੰਮ ਕਰਉਣਾ ਐਸੇ ਪੀਸ ਕੋ ਕਰਉਣਾ ਉਹਦੇ ਉਹਦੀ ਬਦੌਲਤ ਹੀ ਅੱਜ ਅਮੀਰ ਸਾਹਿਬ ਛੱਡ ਗਏ